11ਾਂ ਦੀ ਗਿਣਤੀ ਚ ਪੈਰਟ ਚਿੜੀਆਂ ਹਰ ਰੋਜ਼ ਮੇਰੇ ਛਾਂ ਮੇਤੇ ਇਸ ਤਰੀ ਪੰਛੀ ਦੀ ਚਹਿਚਹਾਟ ਤੋਂ ਦੇਖਣ ਨੂੰ ਮਿਲੂਗੀ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਅਨਾਜ ਵੰਡੀਆਂ ਤੇ ਧਰਮਕਸਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ ਬਾਜਰਾ ਪਾਉਂਦੇ ਹੋ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪ ਆਪ ਹੀ ਬਾਜਰਾ ਵੀ ਜੀਏ ਪੰਛੀਆਂ ਦੇ ਲਈ ਪੰਛੀ ਪਿਆਰਨ ਦੇ ਲਈ ਤੂੰ ਫਿਰੇ ਮੈਂ ਬਾਜਰਾ ਬੀਜਿਆ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਾਂ ਦੇ ਲਈ ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਪੱਖਵਤ ਉਪਰਜਾਤੀਆਂ ਪੈਰਟ ਬਹੁਤ ਜ਼ਿਆਦਾ ਹੈਗਾ ਜਿਹੜੀਆਂ ਪੈਰਟ ਇਹਨੂੰ ਖਾ ਰਹੇ ਨੇ ਬਹੁਤ ਚੰਗਾ ਲੱਗਦਾ ਮੈਨੂੰ ਸਕੂਨ ਮਿਲਦਾ ਲੋਕ ਖੜਖੜ ਕੇ ਦੇਖਦੇ ਨੇ ਵੀ ਇੱਥੇ ਇੰਨੇ ਪੈਰਟ ਇੱਥੇ ਕਿੱਥੋਂ ਆ ਗਏ ਇੰਨੇ ਚਿੜੀਆਂ ਕਿੱਥੋਂ ਆ ਗਏ ਸੀਂ ਸਾਡੇ ਖੇਤ ਚ ਰੁਕੇ ਤੇ ਮੈਨੂੰ ਬੜਾ ਵਧੀਆ ਲੱਗਿਆ ਤੁਸੀਂ ਵੀ ਕੁਦਰਤ ਦਾ ਨਜ਼ਾਰਾ ਦੇਖਿਆ ਇਹ ਅਸਲ ਦੇ ਵਿੱਚ ਮੈਂ ਬਾਜਰੀ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਆਪਾਂ ਇੱਥੋਂ ਪਗਾ ਕੇ ਪੰਛੀਆਂ ਨੂੰ ਬਾਜਰਾ ਪਾਵਾਂਗੇ ਪਰ ਤੁਸੀਂ ਦੇਖ ਲਿਆ ਹੁਣ ਅੱਜ ਨੇਚਰਲ ਇੱਥੇ ਪੈਰਟ ਚਿੜੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਨੇ ਕੁਦਰਤੀ ਤਰੀਕੇ ਨਾਲ ਨੇਚਰਲੀ ਜਿਹੜਾ ਫੂਡ ਲੈ ਰਹੀਆਂ ਨੇ ਕਿ ਨਾ ਬਾਜਰੇ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ ਹਜ਼ਾਰਾਂ ਦੀ ਗਿਣਤੀ ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰੀਂ ਪੰਛੀ ਦੀ ਚਹਿ ਚਹਾੜ ਤੋਂ ਦੇਖਣ ਨੂੰ ਮਿਲੂਗੀ ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਅਨਾਜ ਬੰਡੀਆਂ ਤੇ ਧਰਮਕਸਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਸੀਗੇ ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪਾਂ ਆਪ ਹੀ ਬਾਜਰਾ ਬੀਜੀਏ ਪੰਛੀਆਂ ਦੇ ਲਈ ਪੰਛੀ ਪਿਆਰਾਂ ਦੇ ਲਈ ਸੋ ਫਿਰ ਇਹ ਮੈਂ ਬਾਜਰਾ ਬੀਜਿਆ ਪਹਿਲੇ ਸਮਿਆਂ ਦੇ ਵਿੱਚ ਸਾਡੇ ਜਿਹੜੀ ਕਣਕ ਤੇ ਝੋਨਾ ਸਾਡੀ ਡਾਈਟ ਨਹੀਂ ਸੀਗੀ ਮਨੁੱਖ ਦੀ ਪੰਜਾਬੀਆਂ ਦੀ ਖਾਸ ਕਰਕੇ ਸਾਡੇ ਜਵਾਰ ਬਾਜਰਾ ਮੱਕੀ ਛੋਲੇ ਇਹਦੀ ਰੋਟੀ ਖਾਂਦੇ ਹੁੰਦੇ ਸੀ ਹੁਣ ਤੁਸੀਂ ਦੇਖ ਲਓ ਦੂਰ ਦੂਰ ਤੱਕ ਇੱਥੋਂ 15 20 ਕਿਲੋਮੀਟਰ ਤੱਕ ਜਿਸ ਸਾਡੇ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ ਪੱਕਣ ਵਾਲਾ ਬਾਜਰਾ ਨਹੀਂ ਕੋਈ ਵੀਜ਼ਦਾ ਹੈਗਾ ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਾਂ ਦੇ ਲਈ ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ ਸਾਲ 'ਚ ਦੋ ਵਾਰ ਆਪਾਂ ਇਹਦੀ बाजरे ਦੀ ਕਾਸਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੇਚਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ ਫੂਡ ਲੈ ਸਕਣ ਕੀ ਇਹ ਤੁਸੀਂ ਜਿਹੜਾ ਬਾਜਰਾ ਪਰ ਪਕਾ ਕੇ ਹੀ ਪੰਛੀ ਨੂੰ ਪਾ ਕੇ ਆ ਪੰਛੀ ਨੂੰ ਪਾਉਣ ਲਈ ਬੀਜਿਆ ਸੀਗਾ ਪਰ ਕੁਦਰਤੀ ਤੁਸੀਂ ਦੇਖ ਲਓ ਆਪਣੇ ਪੰਛੀ ਇੱਥੇ ਪੱਕਣ ਤੋਂ ਪਹਿਲਾਂ ਹੀ ਆ ਗਏ ਹੁਣ ਬਾਜਰੇ ਸਿੱਟਿਆਂ ਦੇ ਵਿੱਚ ਜਿਹੜਾ ਕੱਚਾ ਬਾਜਰਾ ਉਹਨੂੰ ਵੱਖ-ਵੱਖ ਪ੍ਰਜਾਤੀਆਂ ਪੈਰਟ ਬਹੁਤ ਜ਼ਿਆਦਾ ਆ ਗਾ ਚਿੜੀਆਂ ਪੈਰਟ ਇਹਨੂੰ ਖਾ ਰਹੇ ਨੇ ਬਹੁਤ ਚੰਗਾ ਲੱਗਦਾ ਮਨ ਨੂੰ ਸਕੂਨ ਮਿਲਦਾ ਲੋਕ ਖੜ ਖੜ ਕੇ ਦੇਖਦੇ ਨੇ ਵੀ ਇੱਥੇ ਇੰਨੇ ਪੈਰਟ ਇੱਥੇ ਕਿੱਥੋਂ ਆ ਗਏ ਇੰਨੇ ਚਿੜੀਆਂ ਕਿੱਥੋਂ ਆ ਗੀਆਂ ਕਿਵੇਂ ਦੇਖਦੇ ਦੱਕ ਦੱਸਿਆ ਕਿ ਪੰਛੀਆਂ ਨੂੰ ਪਾਣ ਦੇ ਲਈ ਜਾਣਾ ਸੀਗਾ ਪਰ ਪ੍ਰੰਤੂ ਪਰਛੀ ਦੇ ਜਿਹੜੇ ਖੁਦ ਚੱਲ ਕੇ ਮੈਂ ਮੇਰੇ ਮੈਂ ਮੇਰੇ ਪਿਤਾ ਜੀ ਦੀ ਪਰੰਪਰਾ ਨੂੰ ਅੱਗੇ ਲੈ ਕੇ ਜਾਣਾ ਸੀ ਜਿਸ ਤਰ੍ਹਾਂ ਮੇਰੇ ਪਿਤਾ ਜੀ ਪਿਛਲੇ 20-25 ਸਾਲ ਤੋਂ ਵੱਡੀ ਤਦਾਦ ਚ ਬਾਜਰਾ ਮੂੰਗਾ ਕੇ ਸਰਦਾਂ ਦੇ ਵਿੱਚ ਵੱਖ-ਵੱਖ ਪਿੰਡਾਂ ਚ ਭੇਜਦੇ ਸੀ ਡੇ ਰਾਂਚ ਹੋਰ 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 ਥਾਵਾਂ ਤੇ ਉਵੇਂ ਮੈਂ ਇਹ ਬਾਜਰਾ ਖੁਦ ਹੀ ਪੀਜ ਲਿਆ ਸੀ ਪਰ ਮੈਨੂੰ ਲੱਗਦਾ ਨਹੀਂ ਬਾਜਰਾ ਹੁਣ ਪੱਕੂਗਾ ਇਹ ਪੰਛੀ ਇਹਨੇ ਇਦਾਂ ਹੀ ਖਾ ਲੈਣਾਗਾ ਬਹੁਤ ਖੁਸ਼ੀ ਮਿਲਦੀ ਆ ਦੁਬਾਰਾ ਫੇਰ ਆਪਾਂ ਇਦਾਂ ਨੂੰ ਦੋ ਵਾਰ ਸਾਲ ਦੇ ਵਿੱਚ ਬਾਜਰਾ ਬੀਜਿਆ ਕਰਾਂਗੇ ਪੈਰਟ ਜਾਂ ਚਿੜੀਆਂ ਹੋਰ ਪ੍ਰਜਾਤੀਆਂ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਦੇ ਇੰਨੇ ਪੈਰਟ ਕਿਸੇ ਨੇ ਇੱਕ ਥਾਂ 'ਤੇ ਕਦੇ ਦੇਖੀ ਨਹੀਂ ਸੀਗੇ ਬਿਲਕੁਲ ਜਿਸ ਵੇਲੇ ਸ਼ਾਮ ਸਾਰਾ ਦਿਨ ਜਿਹੜੀ ਚਹਿ ਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ ਆ ਲੋਪ ਹੋ ਗਏ ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ ਹੁਣ ਕਣਕ ਝੋਨੇ ਤੇ ਆ ਗਿਆ ਮਨੋਖਾ ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ ਇਹ ਸਾਡੀ ਵਿਰਾਸਤੀ ਫਸਲ ਆ ਬਾਜਰਾ ਜਵਾਰ ਮੱਕੀ ਛੋਲੇ ਮੂੰਗੀ ਪਹਿਲਾਂ ਬਹੁਤ ਸਾਰੀਆਂ ਫਸ ਪਰ ਹੁਣ ਸਾਡਾ ਜਿਹੜਾ ਸਿਰਫ ਅਸੀਂ ਕਣਕ ਝੋਨਾ ਬੀਜਣ ਲੱਗ ਗਏ ਪਰ ਇਹ ਮਨੁੱਖ ਨੂੰ ਸਾਰੇ ਲੋਕਾਂ ਨੂੰ ਜਿੰਨਾਂ ਕੋਲੇ ਜ਼ਮੀਨਾਂ ਹੈਗੀਆਂ 20 20 ਕਿੱਲੇ 10 10 15 20 ਬਹੁਤ ਲੋਕਾਂ ਕੋਲ ਵੱਧ ਵੀ ਜ਼ਮੀਨਾਂ ਹੈ ਤਾਂ ਮੈਂ ਉਹਨੂੰ ਕਬੀਲ ਲਿਖ ਕੇ ਬੇਨਤੀ ਕਰੂੰ ਮੈਸੇਜ ਵੀ ਕਿਵੇਂ ਕਰੂੰਗਾ ਜੇ ਤੋੜੇ ਨਹੀਂ ਤੁਸੀਂ ਰੁਕਿਓ ਇੱਥੇ ਵੀ ਸਾਰੇ ਲੋਕ ਥੋੜਾ ਥੋੜਾ ਥਾਂ ਇੱਕ ਇੱਕ ਕਿਹੜਾ ਐਦਾਂ ਦੇ ਮੱਕੀ ਬਾਜਰਾ ਆਪਣੇ ਖੇਤਾਂ 'ਚ ਬੀਜਿਆ ਕਰੋ ਤਾਂ ਕਿ ਸਾਡਾ ਜਿਹੜੀ ਕੁਦਰਤ ਆ ਇਹ ਹੀ ਕੁਦਰਤ ਆ ਸਾਡਾ ਆਲਾ ਦਵਾਲਾ ਇਹ ਜਿਹੜੇ ਪੱਤੇ ਨੇ ਪੇੜ ਪੌਦੇ ਨੇ ਬਲਸਪਤੀ ਆ ਜੀਵ ਜੰਤੂ ਨੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਤੁਸੀਂ ਦੇਖਿਆ ਪੈਰਟ ਫਿਰ ਦੇ ਚਿੜੀਆਂ ਬੋਲਦੀਆਂ ਨੇ ਮਿੱਠੇ ਮਿੱਠੇ ਬੋਲ ਸਕੂਨ ਮਿਲਦਾ ਮਨ ਨੂੰ ਜੇ ਤੁਸੀਂ ਵੀ ਚਾਹੋ ਤੁਹਾਡੇ ਖੇਤਾਂ ਚ ਪਿੰਡਾਂ ਚ ਘਰਾਂ ਦੇ ਨੇੜੇ ਇਦਾਂ ਸਾਡੇ ਪੰਛੀ ਰਹਿਣ ਪੰਛੀ ਆਉਣ ਤਾਂ ਥੋੜੇ ਥੋੜੇ ਥਾਵਾਂ ਇਦਾਂ ਦੀ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀ ਆ